ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਮਿੰਟਾਂ ਵਿੱਚ ਤਿਆਰ ਹੋਣ ਵਾਲੀ macroni pasta recipe. ਬਣਾਉਣ ਤੋਂ ਬਾਅਦ ਤੁਹਾਨੂੰ ਖੁਦ ਨੂੰ ਵੀ ਯਕੀਨ ਨਹੀਂ ਹੋਵੇਗਾ ਕਿ ਇਹ ਰੈਸਪੀ ਤੁਸੀਂ ਆਪ ਬਣਾਈ ਹੈ। ਇਹਨੂੰ ਖਾਣ ਤੋਂ ਬਾਅਦ ਸਾਰੇ ਪਰਿਵਾਰਕ ਮੈਂਬਰ ਤੁਹਾਡੇ ਫੈਨ ਹੋ ਜਾਣਗੇ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾਇਓ। ਚਲੋ ਜੀ, ਕਰਦੇ ਹਾਂ ਆਪਾਂ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਆਪਾਂ ਬਣਾਵਾਂਗੇ ਜੀ macroni pasta. ਇਹ ਮੈਂ ਵੀਟ ਮੈਕਰੋਨੀ ਲਈ ਹੈ ਜੀ। ਬੱਚਿਆਂ ਲਈ ਬਣਾ ਰਹੇ ਹੋ ਤਾਂ ਤੁਸੀਂ ਇਹ ਵੀਟ ਮੈਕਰੋਨੀ ਯੂਜ਼ ਕਰਿਓ। ਇਹਨੂੰ ਬਣਾਉਣ ਦੇ ਲਈ ਮੈਂ ਪਹਿਲਾਂ ਇਹਨੂੰ ਆਪਾਂ ਉਬਾਲਾਂਗੇ। ਪਾਣੀ ਮੈਂ ਇੱਧਰ ਰੱਖ ਲਿਆ ਹੈ। ਇਹਦੇ ਵਿੱਚ ਆਪਾਂ ਇੱਕ ਚਮਚ, ਜਿਹੜਾ ਪਾਣੀ ਆਪਣਾ ਪੂਰੀ ਤਰ੍ਹਾਂ ਉਬਲ ਰਿਹਾ ਹੈ, ਇੱਕ ਚਮਚ ਆਪਾਂ ਨਮਕ ਦਾ ਪਾ ਦਾਂਗੇ। ਇੱਕ ਚਮਚ ਪਾ ਦਾਂਗੇ ਇਹਦੇ ਵਿੱਚ ਆਪਾਂ ਤੇਲ ਦਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਸਤਾ ਪਾ ਦਾਂਗੇ। ਸ਼ੇਪ ਜਿਹੜੀ ਮਰਜ਼ੀ ਹੋਵੇ ਪਾਸਤੇ ਦੀ ਤੁਸੀਂ ਲੈ ਸਕਦੇ ਹੋ। ਜਿਹੜਾ ਟੇਸਟ ਹੁੰਦਾ ਉਹ ਸਾਰਿਆਂ ਦਾ ਸੇਮ ਹੀ ਹੁੰਦਾ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਇਹਨੂੰ ਹੁਣ ਆਪਾਂ ਨੇ 5-4 ਮਿੰਟ ਹੀ ਉਬਾਲਣਾ ਹੈ, ਉਸ ਤੋਂ ਵੱਧ ਨਹੀਂ ਉਬਾਲਣਾ। ਪੂਰੇ 5 ਮਿੰਟ ਹੋ ਗਏ ਨੇ ਇਹਨੂੰ ਉਬਲਦੇ ਹੋਏ। ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਇਹਨੂੰ ਆਪਾਂ ਇੱਕ ਛਾਨਣੀ ਵਿੱਚ ਕੱਢ ਲਾਂਗੇ। ਛਾਨਣੀ ਵਿੱਚ ਕੱਢਣ ਤੋਂ ਬਾਅਦ ਆਪਾਂ ਇਹਦੇ ਉੱਤੇ ਠੰਡਾ ਪਾਣੀ ਪਾ ਦਾਂਗੇ ਤਾਂ ਜੋ ਇਹ ਜਿਹੜੇ ਓਵਰ ਕੁੱਕ ਨਾ ਹੋ ਜਾਣ। ਠੰਡਾ ਪਾਣੀ ਪਾਉਣ ਤੋਂ ਬਾਅਦ ਇਹਦੇ ਉੱਤੇ ਆਪਾਂ ਇੱਕ ਚਮਚ ਜਿਹੜਾ ਰਿਫਾਈਨਡ ਆਇਲ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤਾਂ ਜੋ ਇਹ ਇੱਕ ਦੂਜੇ ਦੇ ਨਾਲ ਚਿਪਕੇ ਨਾ। ਕੜਾਹੀ ਆਪਾਂ ਨੇ ਰੱਖ ਲਈ ਹੈ ਜੀ। ਇਹਦੇ ਵਿੱਚ ਆਪਾਂ 2 ਚਮਚ ਆਪਾਂ ਆਇਲ ਪਾਵਾਂਗੇ, ਇੱਕ ਚਮਚ ਆਪਾਂ ਬਟਰ ਪਾਵਾਂਗੇ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਜਾਵੇ, ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਬਟਰ ਪਾਵਾਂਗੇ। ਤੇਲ ਆਪਣਾ ਗਰਮ ਹੋ ਗਿਆ ਹੈ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਬਟਰ। ਇਹ ਬਟਰ ਆਪਾਂ ਨੇ ਘਰ ਦਾ ਲਿਆ ਹੈ। ਤੁਸੀਂ ਚਾਹੋ ਜਿਹੜਾ ਬਾਜ਼ਾਰ ਵਿੱਚੋਂ ਮਿਲਦਾ ਹੈ ਉਹ ਵੀ ਪਾ ਸਕਦੇ ਹੋ, ਜੇ ਨਹੀਂ ਹੈਗਾ ਤਾਂ ਸਕਿਪ ਵੀ ਕਰ ਸਕਦੇ ਹੋ। 4-5 ਕਲੀਆਂ ਜਿਹੜੀਆਂ ਇਹਦੇ ਵਿੱਚ ਆਪਾਂ ਲਸਣ ਦੀਆਂ ਪਾਵਾਂਗੇ। ਲਸਣ ਨੂੰ ਮੈਂ ਬਿਲਕੁਲ ਬਰੀਕ ਕੱਟ ਲਿਆ ਸੀ। ਬਟਰ ਪਾਉਣ ਦੇ ਨਾਲ ਜਿਹੜਾ ਟੇਸਟ ਆ ਬਹੁਤ ਹੀ ਵਧੀਆ ਆਉਂਦਾ ਹੈ ਜੀ। ਲਸਣ ਨੂੰ ਹੁਣ ਆਪਾਂ ਬਹੁਤ ਜ਼ਿਆਦਾ ਨਹੀਂ ਪਕਾਉਣਾ। ਨਾਲ ਲੱਗਦੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪਿਆਜ਼। ਇੱਕ ਪਿਆਜ਼ ਮੈਂ ਬਰੀਕ ਕੱਟਿਆ ਹੋਇਆ ਲਿਆ ਹੈ। ਇੱਕ ਹਰੀ ਮਿਰਚ ਲਈ ਹੈ ਬਰੀਕ ਕੱਟੀ ਹੋਈ, ਉਹ ਵੀ ਪਾ ਦਾਂਗੇ।
ਥੋੜਾ ਜਿਹਾ ਸੇਕ ਲੱਗਣ ਤੋਂ ਬਾਅਦ ਇਹਦੇ ਵਿੱਚ ਆਪਾਂ ਟਮਾਟਰ ਪਾ ਦਾਂਗੇ। 3 ਮੈਂ ਵੱਡੇ ਸਾਈਜ਼ ਦੇ ਟਮਾਟਰ ਲਏ ਨੇ, ਇਹਨਾਂ ਨੂੰ ਮੈਂ ਬਰੀਕ ਕੱਟ ਲਿਆ ਏ। ਪਿਆਜ਼ਾਂ ਨੂੰ ਮੈਂ 1 ਮਿੰਟ ਲਈ ਪਕਾਇਆ ਹੈ ਜੀ। ਪਿਆਜ਼ਾਂ ਨੂੰ ਮੈਂ 1 ਮਿੰਟ ਤੱਕ ਪਕਾਇਆ ਹੈ। ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਟਮਾਟਰ। ਟਮਾਟਰਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ। ਟਮਾਟਰ ਆਪਣੇ ਪੱਕ ਰਹੇ ਨੇ ਜੀ। ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਪਾ ਦਾਂਗੇ ਨਮਕ। 1 ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਰੈੱਡ ਚਿੱਲੀ ਪਾਊਡਰ। ਕਸ਼ਮੀਰੀ ਲਾਲ ਮਿਰਚ ਰੈੱਡ ਚਿੱਲੀ ਲਈ ਹੈ ਜੀ ਆਪਾਂ ਨੇ। ਇਹਦੇ ਪਾਣ ਦੇ ਇਹ ਕੌੜੀ ਨਹੀਂ ਹੁੰਦੀ, ਇਹਦੇ ਪਾਣ ਦੇ ਨਾਲ ਕਲਰ ਹੈ ਜਿਹੜਾ ਉਹ ਵਧੀਆ ਬਣ ਜਾਂਦਾ ਹੈ। ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਟਮਾਟਰ ਆਪਣੇ ਚੰਗੀ ਤਰ੍ਹਾਂ ਪੱਕ ਗਏ ਨੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਬਜ਼ੀ। ਮੈਂ ਇੱਕ ਸ਼ਿਮਲਾ ਮਿਰਚ ਲਈ ਹੈ, ਇਹਨੂੰ ਬਰੀਕ ਕੱਟਿਆ ਹੈ ਜੀ। ਤੁਸੀਂ ਆਪਣੇ ਮਨਪਸੰਦ ਦੀਆਂ ਸਬਜ਼ੀਆਂ ਦੇ ਵਿੱਚ ਪਾ ਸਕਦੇ ਹੋ। ਇੱਕ ਗਾਜਰ ਲਈ ਹੈ ਜੀ। ਤੁਸੀਂ ਇਹਦੇ ਵਿੱਚ ਬੀਨਸ ਵੀ ਪਾ ਸਕਦੇ, ਮਟਰ ਵੀ ਪਾ ਸਕਦੇ ਹੋ। ਸਬਜ਼ੀਆਂ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ 2 ਵੱਡੇ ਚਮਚ ਜਿਹੜੇ ਆ ਟੋਮੈਟੋ ਸੌਸ ਦੇ ਪਾ ਦਾਂਗੇ। ਤੁਸੀਂ ਇਹਦੇ ਵਿੱਚ 1 ਚਮਚ ਰੈੱਡ ਚਿੱਲੀ ਸੌਸ ਤੇ 1 ਚਮਚ ਜਿਹੜਾ ਸੇਜਵਾਨ ਸੌਸ ਪਾ ਸਕਦੇ ਹੋ, ਇਹਨੂੰ ਹੋਰ ਵੀ ਜ਼ਿਆਦਾ ਟੇਸਟੀ ਬਣਾਉਣ ਦੇ ਲਈ। ਪਰ ਇਸ ਟਾਈਮ ਮੇਰੇ ਕੋਲ ਟੋਮੈਟੋ ਕੈਚਅਪ ਸੀ, ਮੈਂ ਸਿਰਫ ਉਹੀ ਯੂਜ਼ ਕੀਤੀ ਆ। ਇਹਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਸਬਜ਼ੀਆਂ ਨੂੰ ਆਪਾਂ ਨੇ ਬਹੁਤ ਜ਼ਿਆਦਾ ਨਹੀਂ ਪਕਾਉਣਾ, ਇਹਨਾਂ ਦਾ ਜਿਹੜਾ ਕਰੰਚ ਆ ਉਹ ਨਹੀਂ ਜਾਣਾ ਚਾਹੀਦਾ। ਸਿਰਫ ਆਪਾਂ ਇਹਨੂੰ 2 ਮਿੰਟ ਲਈ ਸੇਕ ਲੱਗਣ ਦੇਵਾਂਗੇ। ਸਬਜ਼ੀਆਂ ਨੂੰ ਮੈਂ 2 ਮਿੰਟ ਪਕਾਇਆ ਹੈ ਜੀ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਪਾਸਤਾ। ਇਹਦੇ ਵਿੱਚ ਪਾਵਾਂਗੇ ਆਪਾਂ ਥੋੜੀ ਜਿਹੀ ਕਾਲੀ ਮਿਰਚ ਪੀਸੀ ਹੋਈ, 1 ਚਮਚ ਪਾ ਦਾਂਗੇ ਇਹਦੇ ਵਿੱਚ ਆਪਾਂ ਔਰੀਗੈਨੋ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਜੀ ਮਿਕਸ। ਇਹਨੂੰ ਹੋਰ ਵੀ ਜ਼ਿਆਦਾ ਕਰੀਮੀ ਬਣਾਉਣ ਦੇ ਲਈ ਆਪਾਂ ਇਹਦੇ ਵਿੱਚ 2 ਚਮਚ ਪਾ ਦਾਂਗੇ ਮਿਓਨੀਜ਼ ਦੇ। ਇਹਨੂੰ ਆਪਾਂ ਮਿਕਸ ਕਰ ਦਾਂਗੇ। ਹੁਣ ਗੈਸ ਕਰ ਦਾਂਗੇ ਆਪਾਂ ਬੰਦ। ਮੈਕਰੋਨੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਇਹਨੂੰ ਆਪਾਂ ਕਰਾਂਗੇ ਸਰਵ। ਬਹੁਤ ਹੀ ਵਧੀਆ ਆਪਣੀ ਮੈਕਰੋਨੀ ਹੈ ਜਿਹੜੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸੇ ਤਰੀਕੇ ਦੇ ਨਾਲ ਆਪਣੇ ਘਰੇ ਬਣਾਇਓ ਤੇ ਖਾਇਓ। ਵੀਡੀਓ ਕਿੱਦਾਂ ਦੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿੱਦਾਂ ਦੀ ਲੱਗੀ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।